ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ gurbani SIKHIYE। ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਮੈਂ ਆਪ ਜੀ ਦੇ ਨਾਲ gurbani ਦੇ ਉਚਾਰਨ ਦੇ ਸੰਬੰਧ ਵਿੱਚ ਅੱਜ gurbani ਦੇ ਵਿੱਚ ਆਏ ਹੋਏ ਕੁਝ ਐਸੇ ਸ਼ਬਦ ਆ ਜਿਹੜੇ ਯਈਏ ਅੱਖਰ ਦੇ ਨਾਲ ਪ੍ਰਨਾਉਂਸ ਕੀਤੇ ਜਾਂਦੇ ਆ, ਪਰ ਐਸੇ ਸ਼ਬਦਾਂ ਨੂੰ ਉਚਾਰਨ ਕਰਨ ਦੇ ਵਿੱਚ ਆਮ ਕਰਕੇ ਸਿੱਖ ਸੰਗਤਾਂ ਨੂੰ ਬਹੁਤ ਦਿੱਕਤ ਹੁੰਦੀ ਆ। ਤੇ ਬੇਨਤੀ ਕਰਨਾ ਚਾਹਾਂਗਾ, ਅੱਜ ਦੇ ਇਸ ਪ੍ਰੋਗਰਾਮ ਨੂੰ ਬਹੁਤ ਧਿਆਨ ਦੇ ਕੇ ਆਪ ਵੀ ਸੁਣਿਓ ਅਤੇ ਅੱਗੇ ਤੋਂ ਅੱਗੇ ਸੰਗਤ ਨਾਲ ਸ਼ੇਅਰ ਜ਼ਰੂਰ ਕਰ ਦਿਓ। ਸੰਗਤ ਜੀ, ਆ ਸਕਰੀਨ ਦੇ ਉੱਪਰ ਲਿਖੇ ਹੋਏ ਕੁਝ ਐਸੇ ਸ਼ਬਦ ਤੁਸੀਂ ਦੇਖ ਰਹੇ ਹੋ ਜਿਹੜੇ ਸ਼ਬਦਾਂ ਵਿੱਚ ਯਈਆ ਅੱਖਰ ਜਿਹੜਾ ਹੈ ਉਹ ਵਿਸ਼ੇਸ਼ ਕਰਕੇ ਉਚਾਰਨ ਦਾ ਇੱਕ ਅਟੂਟ ਹਿੱਸਾ ਹੈ, ਤੇ ਐਸੇ ਸ਼ਬਦਾਂ ਨੂੰ ਉਚਾਰਨ ਕਰਨ ਲੱਗਿਆਂ ਕਈ ਵਾਰ ਸਿੱਖ ਸੰਗਤਾਂ ਨੂੰ ਦਿੱਕਤ ਹੁੰਦੀ ਹੈ। ਇਹਨਾਂ ਸ਼ਬਦਾਂ ਦਾ ਉਚਾਰਨ ਬਹੁਤ ਧਿਆਨ ਦੇ ਕੇ ਸੁਣਿਓ। ਹੁਣ ਜਿਹੜਾ ਇਹ ਸ਼ਬਦ ਆ ਰਾਰਾ ਮ ਅੱਖਰ, ਫਿਰ ਯਈਏ ਅੱਖਰ ਦੇ ਉੱਪਰ ਇੱਕ ਲਾਂ ਦੀ ਮਾਤਰਾ ਲੱਗੀ ਹੋਈ ਆ। ਹਾਲਾਂਕਿ ਮੈਂ ਬੇਨਤੀ ਕਰਨਾ ਚਾਹਾਂਗਾ, ਯਈਏ ਅੱਖਰ ਦਾ ਜਿਹੜਾ ਉਚਾਰਨ ਆ ਨਾ, ਉਹ ਬਹੁਤ ਤਰ੍ਹਾਂ ਦੇ ਨਾਲ ਜਿਹੜਾ ਉਹ ਕੀਤਾ ਜਾਂਦਾ ਹੈ। ਮੈਂ ਇਹਦੇ ਉੱਤੇ ਇੱਕ ਪਹਿਲਾਂ ਵੀ video ਜਿਹੜੀ ਆ ਉਹ ਸੰਗਤ ਵਿੱਚ ਰੱਖੀ ਸੀ, ਸ਼ਾਇਦ ਤੁਸਾਂ ਉਹ video ਨੂੰ ਵੇਖਿਆ ਵੀ ਜ਼ਰੂਰ ਹੋਵੇਗਾ, ਪਰ ਇੱਕ ਮੈਂ ਫਿਰ ਦੁਬਾਰਾ ਤੁਹਾਡੇ ਨਾਲ ਇਹਦੇ ਸੰਬੰਧ ਵਿੱਚ ਜਾਣਕਾਰੀ ਸਾਂਝੀ ਕਰਨ ਜਾ ਰਿਹਾ। ਹੁਣ ਇਹ ਜਿਹੜਾ ਸ਼ਬਦ ਆ ਯਈਏ ਅੱਖਰ ਉੱਤੇ ਇੱਕ ਲਾਂ ਦੀ ਮਾਤਰਾ, ਇਹਦਾ ਉਚਾਰਨ ਅਸੀਂ ਇਸ ਢੰਗ ਨਾਲ ਕਰਾਂਗੇ। gurbani ਦੇ ਵਿੱਚ ਇਹ ਪਾਠ ਹੁੰਦਾ ਹੈ, ਸੋ ਰਮਈਏ ਕਉ ਮਿਲੈ ਨਾ ਸੁਪਨੈ। ਹੁਣ ਇਹ ਪਾਠ ਮੈਂ ਉਚਾਰਨ ਕੀਤਾ ਰਮਈਏ, ਤੋ ਇਹਦਾ ਉਚਾਰਨ ਕੀ ਬਣੇਗਾ? ਰਮਈਏ, ਰਮਈਏ ਪਾਠ ਉਚਾਰਨ ਹੋਏਗਾ। ਰ ਮ ਮ ਈਏ, ਰਮਈਏ, ਇਸ ਢੰਗ ਦੇ ਨਾਲ ਰਮਈਏ ਪਾਠ, ਰਮੇ ਪਾਠ ਨਹੀਂ ਉਚਾਰਨ ਕਰਨਾ, ਰਮੇ ਕੋਈ ਪਾਠ ਨਹੀਂ ਹੈ। ਰਮਈਏ ਕੋ ਕਉ ਮਿਲੈ ਨਾ ਸੁਪਨੈ, ਇਸ ਢੰਗ ਨਾਲ। ਫਿਰ ਇੱਕ ਪਾਠ ਅਸੀਂ gurbani ਦੇ ਵਿੱਚ, ਵੈਸੇ ਤਾਂ ਮੈਂ ਬੇਨਤੀ ਕਰਨਾ ਚਾਹਾਂਗਾ, ਜਿਹੜਾ ਜ਼ਿਆਦਾਤਰ ਜਿਹੜਾ ਯਈਆ ਅੱਖਰ ਆ ਨਾ, ਉਹ ਸਾਨੂੰ ਭੱਟਾਂ ਦੇ ਸਵਈਆਂ ਦੀ ਪਾਵਨ ਬਾਣੀ ਦੇ ਵਿੱਚ ਬਹੁਤ ਵਾਰ ਪੜ੍ਹਨ ਨੂੰ ਤੇ ਉਚਾਰਨ ਕਰਨ ਨੂੰ ਮਿਲਦਾ ਹੈ। gurbani ਦੇ ਵਿੱਚ ਹੋਰ ਸਾਰੀ ਮਹਾਰਾਜ ਦੀ ਬਾਣੀ ਦੇ ਵਿੱਚ ਵੀ ਯਈਏ ਅੱਖਰ ਦੀ ਬਹੁਤ ਜਗ੍ਹਾ ਤੇ ਵਰਤੋਂ ਕੀਤੀ ਗਈ, ਪਰ ਵਿਸ਼ੇਸ਼ ਕਰਕੇ ਭੱਟਾਂ ਦੇ ਸਵਈਆਂ ਦੇ ਅੰਦਰ ਇਹਦੀ ਵਰਤੋਂ ਆਮ ਕਰਕੇ ਸਾਨੂੰ ਦੇਖਣ ਨੂੰ ਮਿਲਦੀ ਆ। ਇਹ ਪਾਠ ਆ ਜੀ, ਹਰਬੰਸ ਜਗਤ ਜਸ ਸੰਚਰਿਓ ਸੋ ਕਵਣ ਕਹੈ ਸ੍ਰੀ ਗੁਰ। ਹੁਣ ਅਗਲਾ ਪਾਠ ਤੁਸੀਂ ਦੇਖੋ, ਮ ਅੱਖਰ ਦੇ ਪੈਰ 'ਚ ਔਂਕੜ ਦੀ ਮਾਤਰਾ ਆ ਗਈ, ਫਿਰ ਯਈਆ ਅੱਖਰ, ਫਿਰ ਊੜੇ ਨੂੰ, ਫਿਰ ਔਂਕੜ ਦੀ ਮਾਤਰਾ ਲੱਗ ਗਈ ਆ। ਇਹਦਾ ਪਾਠ ਕਿਵੇਂ ਕਰਾਂਗੇ? ਇਹਦਾ ਪਾਠ ਉਚਾਰਨ ਹੋਏਗਾ ਮੋਇਓ। ਸੋ ਕਵਣ ਕਹੈ ਸ੍ਰੀ ਗੁਰ ਮੋਇਓ, ਮੋਇਓ ਪਾਠ ਉਚਾਰਨ ਕਰਾਂਗੇ। ਇਸੇ ਤਰ੍ਹਾਂ ਅਗਲਾ ਪਾਠ ਆਏਗਾ ਦੇਵਪੁਰੀ ਮਹਿ ਗਇਓ, ਗਇਓ ਪਾਠ ਆਏਗਾ। ਮੈਂ ਨਾਲ ਨਾਲ ਉਚਾਰਨ ਲਿਖਿਆ ਵੀ ਹੋਇਆ, ਇਹਨੂੰ ਧਿਆਨ ਦੇ ਨਾਲ ਦੇਖ ਲੈਣਾ ਆਪ ਜੀ ਦੀ ਸੌਖ ਵਾਸਤੇ। ਦੇਵਪੁਰੀ ਮਹਿ ਗਇਓ ਆਪ ਪਰਮੇਸ਼ਵਰ ਭਾਇਓ, ਇਹਦਾ ਪਾਠ ਆਏਗਾ ਭਾਇਓ। ਇਸੇ ਤਰ੍ਹਾਂ ਹਰ ਸਿੰਘਾਸਨ ਦਿਓ ਸ੍ਰੀ ਗੁਰ ਤਹਿ ਬੈਠਾਇਓ, ਬੈਠਾਇਓ ਪਾਠ ਆਏਗਾ। ਮੋਇਓ, ਭਾਇਓ, ਬੈਠਾਇਓ, ਇਸ ਢੰਗ ਦੇ ਨਾਲ ਪਾਠ ਆਏਗਾ। ਇਸੇ ਤਰ੍ਹਾਂ ਇੱਕ ਪਾਠ ਹੁੰਦਾ ਭੱਬਾ ਯਈਏ ਨੂੰ ਕੰਨੇ ਦੀ ਮਾਤਰਾ, ਇਹਦਾ ਪਾਠ ਉਚਾਰਨ ਕਰਾਂਗੇ ਭਇਆ। ਇੱਕ ਜਗ੍ਹਾ ਇਹ ਪਾਠ ਭਈਆ ਵੀ ਹੁੰਦਾ, ਪਰ ਇਸ ਜਗ੍ਹਾ ਦੇ ਉੱਤੇ ਪਾਠ ਇਹਦਾ ਉਚਾਰਨ ਹੋਏਗਾ ਭਇਆ। gurbani ਦੀ ਪੰਕਤੀ ਹੈ ਜੀ, ਪ੍ਰਤਾਪ ਸਦਾ ਗੁਰ ਕਾ ਘਟ ਘਟ ਪ੍ਰਗਾਸ, ਭਇਆ ਜਸ ਜਨ ਕੈ। ਭਇਆ ਪਾਠ ਇੱਥੇ ਉਚਾਰਨ ਹੋਏਗਾ। ਇੱਕ ਪਾਠ ਅਸੀਂ ਗੁਰੂ ਸਾਹਿਬ ਜੀ ਦੀ ਪਾਵਨ ਬਾਣੀ ਵਿੱਚ ਪੜ੍ਹਦੇ ਹਾਂ, ਰਾਰਾ ਮ ਅੱਖਰ, ਫਿਰ ਨਾਣੇ ਅੱਖਰ ਨੂੰ ਬਿਹਾਰੀ ਦੀ ਮਾਤਰਾ, ਫਿਰ ਅਖੀਰ ਦੇ ਉੱਤੇ ਯਈਆ ਅੱਖਰ ਮੁਕਤਾ। ਇਹਦਾ ਪਾਠ ਇੰਜ ਹੁੰਦਾ ਜੀ, ਕੰਠ ਰਮਣੀ। ਕੀ ਪਾਠ ਉਚਾਰਨ ਕਰਾਂਗੇ? ਰਮਣੀ। ਨਾਣੇ ਅੱਖਰ ਨੂੰ ਜਿਹੜੀ ਲੱਗੀ ਹੋਈ ਬਿਹਾਰੀ ਦੀ ਮਾਤਰਾ ਹੈ ਨਾ ਜੀ, ਇਹਨੂੰ ਅਸੀਂ ਲੰਮਾ ਕਰਕੇ ਉਚਾਰਨ ਕਰਾਂਗੇ ਰਮਣੀ। ਜਿਹੜਾ ਯਈਆ ਅੱਖਰ ਆ ਉਹ ਐੜਾ ਅੱਖਰ ਮੁਕਤੇ ਦੀ ਟੋਨ ਵਿੱਚ ਪ੍ਰੋਨਾਂਸ ਹੋਏਗਾ। ਕੰਠ ਰਮਣੀ ਰਾਮ ਰਾਮ ਮਾਲਾ ਹਸਤ ਊਚ ਪ੍ਰੇਮ ਧਾਰਨੀ, ਇਸ ਢੰਗ ਦੇ ਨਾਲ ਪਾਠ ਉਚਾਰਨ ਹੋਏਗਾ। ਰਮਣੀ, ਭਇਆ, ਗਇਓ, ਮੋਇਓ, ਭਾਇਓ, ਬੈਠਾਇਓ ਅਤੇ ਰਮਈਏ, ਇਸ ਢੰਗ ਦੇ ਨਾਲ ਇਹਨਾਂ ਸ਼ਬਦਾਂ ਦਾ ਅਸੀਂ ਉਚਾਰਨ ਕਰਨਾ ਹੈ। ਤੇ ਮੈਂ ਉਮੀਦ ਕਰਦਾ ਇਸ ਪ੍ਰੋਗਰਾਮ ਵਿੱਚ ਦਿੱਤੀ ਜਾਣਕਾਰੀ ਤੁਹਾਨੂੰ ਜ਼ਰੂਰ ਸਮਝ ਵਿੱਚ ਆਈ ਹੋਵੇਗੀ। ਸੰਗਤ ਜੀ, ਇਸ ਪ੍ਰੋਗਰਾਮ ਨੂੰ ਅੱਗੇ ਤੋਂ ਅੱਗੇ ਸੰਗਤ ਨਾਲ ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਸ਼ੇਅਰ ਕਰਨਾ ਇਹ ਵੀ ਆਪਣੇ ਆਪ 'ਚ ਇੱਕ ਬਹੁਤ ਵੱਡੀ ਸੇਵਾ ਹੈ। ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।